ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਅ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਖੰਨਾ ਸ਼ਹਿਰ ਦੇ ਵਿੱਚ ਲਲਹੇੜੀ ਰੋਡ ਦੇ ਪੁਲ ਦੇ ਨੀਚੇ ਅ, ਮਧੂਬਾਲਾ ਮੈਮ ਕੋਲ ਬੈਠੇ ਹਾਂ। ਮੈਮ ਬੜੇ ਮਿਲਣਸਾਰ ਨੇ, ਸਿਆਣੇ ਨੇ ਔਰ ਬਿਜ਼ਨਸ ਮਾਈਂਡਡ ਨੇ। ਅ, ਇਹ ਲੋਨ ਦਵਾਉਂਦੇ ਨੇ, ਲੋਨ ਦਵਾਉਣ ਦਾ ਕੰਮ ਕਰਦੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤੇ ਇਹ ਗਰੁੱਪ ਲੋਨ ਦਵਾਉਂਦੇ ਨੇ। ਤੇ ਗਰੁੱਪ ਲੋਨ ਦਾ ਸਿਸਟਮ ਕੀ ਹੈ ਅ, ਔਰ ਕਿਸ ਕੰਪਨੀ ਤੋਂ ਦਵਾਉਂਦੇ ਨੇ, ਅ, ਇਹ ਆਪ ਦੱਸਣਗੇ। ਹਾਂਜੀ ਮੈਮ।
ਹਾਂਜੀ ਸਰ, ਨਮਸਕਾਰ ਸਾਰਿਆਂ ਨੂੰ। ਅਤੇ ਮੇਰੇ ਕੋਲ ਹੈਗੀਆਂ ਸੱਤ ਅੱਠ ਕੰਪਨੀਆਂ ਹੈਗੀਆਂ ਜਿਹੜੇ ਮੈਂ ਗਰੁੱਪ ਲੋਨ ਦਾ ਕੰਮ ਕਰਾਉਂਦੀ ਹਾਂ, ਲੇਡੀਜ਼ ਨੂੰ ਇਕੱਠੇ ਕਰਕੇ, ਜਿਨ੍ਹਾਂ ਦੇ ਆਪਣੇ ਘਰ ਬਾਰ ਹੁੰਦੇ ਆ, ਅਤੇ ਉਹਨਾਂ ਦੇ ਪ੍ਰੂਫ ਲੈ ਕੇ ਇੱਕ ਦੂਜੇ ਦੀ ਗਰੰਟੀ ਦੇ ਨਾਲ ਮੈਂ ਇਹਨਾਂ ਨੂੰ ਪੈਸੇ ਦਵਾਉਂਦੀ ਹਾਂ, ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ।
ਹਾਂਜੀ, ਅੱਛਾ, ਅ, ਇਹਦੀਆਂ ਸ਼ਰਤਾਂ ਕੀ ਕੀ ਹੁੰਦੀਆਂ ਨੇ ਵੀ ਤੁਸੀਂ ਕੀ ਕੀ ਆਈਡੀ ਲੈਂਦੇ ਹੋ, ਕਿਹੜੇ ਕਿਹੜਾ ਕੁਛ ਲੈਂਦੇ ਹੋ?
ਸਰ, ਇਹਨਾਂ ਦਾ ਸਰ ਆਧਾਰ ਕਾਰਡ ਹਸਬੈਂਡ ਵਾਈਫ ਦਾ, ਜਿਹਦਾ ਹਸਬੈਂਡ ਨਹੀਂ ਹੈਗਾ ਉਹਦਾ ਬੇਟਾ, ਔਰ ਦੋਨਾਂ ਦੇ ਆਧਾਰ ਕਾਰਡ, ਦੋਨਾਂ ਦੇ ਵੋਟਰ ਕਾਰਡ, ਬੈਂਕ ਦੀ ਕਾਪੀ।
ਕੀ ਤੁਸੀਂ ਸਿਬਲ ਵੀ ਚੈੱਕ ਕਰਦੇ ਹੋ?
ਹਾਂਜੀ, ਸਿਬਲ ਚੈੱਕ ਕਰਦੇ ਹਾਂ। ਜੇ ਸਿਬਲ ਨਹੀਂ ਹੁੰਦਾ, ਫੇਲ ਹੁੰਦਾ ਸਿਬਲ ਜਾਂ ਡਿਫਾਲਟ ਹੁੰਦੇ ਆ, ਤਾਂ ਉਹਨਾਂ ਦਾ ਨਹੀਂ ਹੁੰਦਾ।
ਅੱਛਾ, ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਲੋਨ ਦਵਾਉਂਦੇ ਹੋ ਲੜਕੀਆਂ ਨੂੰ, ਲੇਡੀਜ਼ ਨੂੰ, ਤੇ ਉਹ ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਵੀ ਅ, ਲੈ ਸਕਦੇ ਨੇ?
ਹਾਂਜੀ। ਹਾਂਜੀ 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 ਪਿੰਡਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਪਹਿਲਾਂ ਵੀ ਆਲਰੇਡੀ ਚੱਲਦੇ ਪਏ ਆ।
ਹਾਂ ਹੂੰ ਹੂੰ।
ਅਤੇ ਪਿੰਡਾਂ ਵਿੱਚ ਗਰੁੱਪ ਬਣਾਉਂਦੇ ਆ ਅਤੇ ਉਹ ਲੇਡੀਜ਼ ਇੱਕ ਨੂੰ ਆਪਾਂ ਉਹ ਬਣਾ ਦਿੰਦੇ ਹਾਂ ਹੈੱਡ, ਜਿਹਦੇ ਘਰੋਂ ਆਪਾਂ ਕਿਸ਼ਤਾਂ ਇਕੱਠੀਆਂ ਕਰਦੇ ਹਾਂ।
ਅੱਛਾ, ਪੰਜਾਹ ਹਜ਼ਾਰ ਕਿੰਨੇ ਮਹੀਨੇ ਵਾਸਤੇ ਕਿਸ਼ਤ ਹੁੰਦੀ ਹੈ?
ਦੋ ਸਾਲ ਦਾ ਕੇਸ ਹੁੰਦਾ ਸਰ, ਅੱਡ ਅੱਡ ਕੰਪਨੀਆਂ ਦੇ ਅੱਡ ਅੱਡ ਕਿਸ਼ਤ ਹੁੰਦੀ ਹੈ।
ਹਾਂ।
ਵੈਸੇ ਆਮ ਛੱਬੀ ਸੌ, ਪੱਚੀ ਛੱਬੀ ਸੌ ਕਿਸ਼ਤ ਹੁੰਦੀ ਹੈ।
ਅੱਛਾ, ਪੱਚੀ ਛੱਬੀ ਸੌ ਕਿਸ਼ਤ ਮਹੀਨੇ ਦੀ, ਦੋ ਸਾਲ ਦਾ ਕਿਸ਼ਤ ਹੁੰਦਾ।
ਹਾਂਜੀ, ਦੋ ਸਾਲ ਦਾ ਕੇਸ ਹੁੰਦਾ। ਹਾਂਜੀ।
ਔਰ ਤੁਸੀਂ ਕੈਸ਼ ਦੇ ਦਿੰਦੇ ਹੋ ਪੰਜਾਹ ਹਜ਼ਾਰ ਰੁਪਏ ਅਗਲੇ ਨੂੰ, ਅਕਾਊਂਟ ਵਿੱਚ ਭੇਜ ਦਿੰਦੇ।
ਨਹੀਂ, ਅਕਾਊਂਟ ਵਿੱਚ ਸਰ। ਦੋ ਹਜ਼ਾਰ ਰੁਪਏ ਇੰਸ਼ੋਰੈਂਸ ਦਾ ਕੱਟਦੇ ਆ, ਉਹ ਹਸਬੈਂਡ ਦਾ ਵੀ ਇੰਸ਼ੋਰੈਂਸ ਹੁੰਦਾ, ਵਾਈਫ ਦਾ ਵੀ। ਹੁਣ ਜਿਵੇਂ ਮੇਰੇ ਪਿੱਛੇ ਮਹੀਨੇ ਔਰ ਇਹ ਗੁਰਦੁਆਰੇ ਕੋਲ ਉਹਦੇ ਹਸਬੈਂਡ ਦੀ ਡੈਥ ਹੋ ਗਈ ਸੀ, ਉਹਦਾ ਕੇਸ ਸੀ ਨੱਬੇ ਹਜ਼ਾਰ ਦਾ ਲੋਨ ਸੀ, ਤਾਂ ਨੱਬੇ ਹਜ਼ਾਰ ਤੋਂ ਉਹਦੀ ਪੰਜ ਹਜ਼ਾਰ ਪੰਜਾਹ ਰੁਪਏ ਕਿਸ਼ਤ ਜਾਂਦੀ ਸੀ।
ਹੂੰ ਹੂੰ ਹੂੰ
ਉਹਨੇ ਹਾਲੇ ਚਾਰ ਕਿਸ਼ਤਾਂ ਹੀ ਪੇ ਕੀਤੀਆਂ ਸੀ, ਉਹਦੇ ਹਸਬੈਂਡ ਦੀ ਡੈਥ ਹੋ ਗਈ।
ਹੂੰ
ਉਹਨੂੰ ਸ਼ੂਗਰ ਸੀ, ਪਾਣੀ ਭਰ ਗਿਆ ਸੀ, ਉਹਦੇ ਹੋਸਪਿਟਲ 'ਚ ਡੈਥ ਹੋ ਗਈ।
ਹੂੰ
ਤਾਂ ਉਸਕੇ ਬਾਅਦ ਫਿਰ ਡੈਥ ਸਰਟੀਫਿਕੇਟ ਦਿੱਤਾ ਅਸੀਂ, ਲੋਨ ਵੀ ਮਾਫ ਕਰਵਾਤਾ ਉਹਨੂੰ, ਕੁਛ ਪੇਮੈਂਟ ਵੀ ਮਿਲੀ ਜਿਹਨੇ ਕਿਸ਼ਤਾਂ ਭਰੀਆਂ ਸੀ।
ਅੱਛਾ ਅੱਛਾ, ਇੰਸ਼ੋਰੈਂਸ ਦੀ ਵਜ੍ਹਾ ਕਰਕੇ।
ਹਾਂਜੀ ਹਾਂਜੀ, ਇੰਸ਼ੋਰੈਂਸ ਕਰਕੇ।
ਅੱਛਾ, ਇੰਸ਼ੋਰੈਂਸ ਤੁਸੀਂ ਹਸਬੈਂਡ ਵਾਈਫ ਦੋਵਾਂ ਦਾ ਕਰਦੇ ਹੋ?
ਦੋਨਾਂ ਦਾ ਕਰਨਾ। ਜੇ ਲੇਡੀਜ਼ ਦਾ ਲੋਨ ਹੁੰਦਾ ਨਾ, ਜੇ ਲੇਡੀਜ਼ ਦੀ ਡੈਥ ਹੋ ਗਈ ਤਾਂ ਲੇਡੀਜ਼ ਦਾ ਤਾਂ ਮਾਫ, ਡੈਥ ਸਰਟੀਫਿਕੇਟ ਆਦਮੀ ਨੂੰ ਦੇਣਾ ਪੈਂਦਾ, ਆਦਮੀ ਦੇ ਅਕਾਊਂਟ 'ਚ ਪੈਸੇ ਆ ਜਾਂਦੇ ਜੈਂਟਸ ਦੇ।
ਹਾਂ। ਹੂੰ
ਜੇ ਜੈਂਟਸ ਦੀ ਹੋ ਗਈ ਤਾਂ ਵੀ ਜੈਂਟਸ ਦਾ ਡੈਥ ਸਰਟੀਫਿਕੇਟ ਦੇਣਾ ਪੈਂਦਾ, ਹਫ਼ਤੇ ਵਿੱਚ ਉਹਨਾਂ ਦਾ ਕਲੇਮ ਮਿਲ ਜਾਂਦਾ।
ਅੱਛਾ, ਕੰਬੀਨੇਸ਼ਨ ਹੈ ਇੱਕ ਤਰ੍ਹਾਂ ਦਾ ਹਸਬੈਂਡ ਵਾਈਫ ਦਾ।
ਹਾਂਜੀ, ਦੋਨਾਂ ਦਾ ਲੋਨ ਉਹ ਕਰਦੇ ਆ ਨਾ ਫਿਰ, ਡੈਥ ਹੋਏ ਤਾਂ ਇੱਕ ਦੂਜੇ ਦਾ ਭਾਰ ਨਾ ਹੋਏ ਵੀ ਜੇ ਹੁਣ ਲੇਡੀਜ਼ ਦੀ ਡੈਥ ਹੋ ਗਈ ਆਦਮੀ ਨਾ ਭਰੇ, ਜੇ ਆਦਮੀ ਦੀ ਡੈਥ ਹੋ ਗਈ ਉਹ ਜਨਾਨੀ ਕਿੱਥੋਂ ਭਰੇਗੀ,
ਹਾਂ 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 ਹਾਂ
ਹੈ ਨਾ? ਤਾਂ ਉਹਦੇ ਲਈ ਇੱਕ ਸਹਾਰਾ ਹੋ ਜਾਂਦਾ ਵੀ ਲੋਨ ਵੀ ਮਾਫ ਹੁੰਦਾ, ਕੁਛ ਅਰਨਿੰਗ ਪੈਸੇ ਮਿਲ ਜਾਂਦੇ।
ਹਾਂ।
ਕਿੰਨਿਆਂ ਨੂੰ ਮੈਂ ਡੈਥ ਕਲੇਮ ਦਵਾਇਆ ਸਰ।
ਅੱਛਾ, ਕਿਹੜੀ ਕੰਪਨੀ ਦਾ ਲੋਨ ਇੰਸ਼ੋਰੈਂਸ ਹੁੰਦਾ?
ਹੂੰ, ਕਈਆਂ। ਸਾਰੀਆਂ ਦੇ ਹੀ ਸਰ, ਜਿਹੜੀ ਮੈਂ ਕੰਪਨੀਆਂ ਕਰਦੀ ਹਾਂ ਗਰੁੱਪ ਲੋਨ।
ਜਨਰਲ ਇੰਸ਼ੋਰੈਂਸ ਹੈਗੀ ਹੈ।
ਗਰੁੱਪ ਉਹ ਕੰਪਨੀ ਆਪ ਹੀ ਕਰਦੀ ਹੈ, ਹੁਣ ਕਿਹੜੀ ਦਾ ਕੰਪਨੀ ਦਾ ਕਰਦੀ ਹੈ ਨਹੀਂ ਮੈਨੂੰ ਪਤਾ, ਉਹ ਕੰਪਨੀ ਆਪ ਹੀ ਕਰਦੀ ਹੈ।
ਹਾਂ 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 ਠੀਕ ਠੀਕ ਠੀਕ।
ਹਾਂਜੀ।
ਇਹ ਮਤਲਬ ਇਹ ਸਿਕਿਉਰਿਟੀ ਰਹਿੰਦੀ ਹੈ ਤੇ ਬੇਫਿਕਰੀ ਰਹਿੰਦੀ ਹੈ।
ਹਾਂਜੀ ਹਾਂਜੀ। ਹਾਂਜੀ, ਹੁਣ ਵੈਸੇ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਹਾਦਸਾ ਹੋਵੇ ਨਾ, ਕਿਸੇ ਦਾ ਵੀ ਸਾਥੀ ਨਾ ਵਿਛੜੇ, ਪਰ ਫਿਰ ਵੀ ਸਰ ਜ਼ਿੰਦਗੀ ਹੈ, ਇਹ ਪਤਾ ਨਹੀਂ ਚੱਲਦਾ ਨਾ ਕਦ ਕਿਆ ਹਾਦਸਾ ਹੋ ਜਾਏ, ਬਿਮਾਰੀ ਠਮਾਰੀ ਜਾਂ ਕੁਛ ਵੀ ਹੋ ਜਾਏ, ਫਿਰ ਉਹਦੀ ਇੱਕ ਤਰ੍ਹਾਂ ਹੈਲਪ ਹੀ ਹੋ ਜਾਂਦੀ ਹੈ।
ਹਾਂ ਹਾਂ ਹਾਂ।
ਹਾਂਜੀ, ਮੈਂ ਹੁਣ ਤੁਹਾਨੂੰ ਆਪਣੇ ਲੋਨ ਬਾਰੇ, ਸਾਰੇ ਵਰਕ ਬਾਰੇ ਮੈਂ ਦੱਸ ਦਿੱਤਾ। ਜਿਸ ਨੂੰ ਲੋਨ ਚਾਹੀਦਾ ਹੋਇਆ, ਜਿਹਨੇ ਵੀ ਭੈਣ ਭਰਾਵਾਂ ਨੂੰ, ਉਹ ਮੇਰੇ ਨਾਲ ਆ ਕੇ ਸੰਪਰਕ ਕਰ ਸਕਦੇ ਆ। ਮੈਂ ਤੁਹਾਡੀ ਹੈਲਪ ਜ਼ਰੂਰ ਕਰਾਂਗੀ, ਤੁਹਾਨੂੰ ਮੁਸੀਬਤ ਚੋਂ ਕੱਢਾਂਗੀ।